ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਢੋਟੀਆਂ। ਢੋਟੀਆਂ ਪਿੰਡ ਦੋਸਤੋ ਬਿਲਕੁਲ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਵੀਰ ਹਰਜੀਤ ਸਿੰਘ ਦੇ ਕੋਲੇ ਆਏ ਆ। ਇਸ ਘਰੋਂ ਦੋਸਤੋ ਪਹਿਲਾਂ ਵੀ ਆਪਾਂ ਤਿੰਨ ਵੀਡੀਓ ਪਾ ਚੁੱਕੇ ਹਾਂ, ਦੋ ਤੋਂ ਤਿੰਨ ਵੀਡੀਓ ਪਾ ਚੁੱਕੇ ਹਾਂ ਦੋਸਤੋ। ਅੱਜ ਫੇਰ ਇੱਕ ਜਿਹੜੀ ਆ ਅਪਡੇਟ ਹੈਗੀ ਆ, ਚਾਰ ਪਸ਼ੂ ਦਿਖਾਵਾਂਗੇ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ। ਇੱਕ ਮੱਝ ਬਿਲਕੁਲ ਤਾਜ਼ੀ ਸੂਈ ਸਵਾਈ ਤੇ ਤਿੰਨ ਪਸ਼ੂ ਗੱਭਣ ਆ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਗੱਭਣ ਤੇ ਇੱਕ ਵੈੜ ਗੱਭਣ ਆ। ਠੀਕ ਆ ਜੀ, ਟੋਟਲ ਚਾਰ ਨਗ ਨੇ। ਉਨੱਤੀ ਸਤੰਬਰ ਨੂੰ ਦੋਸਤੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਤੁਸੀਂ ਨੋਟ ਕਰ ਲਓ ਕਿ ਮਾਰਨਿੰਗ ਤੇ ਦੋਸਤੋ ਨੌ ਕੁ ਵਜੇ ਦਾ ਜਿਹੜਾ ਸਮਾਂ ਹੈਗਾ। ਬਾਕੀ ਹਰ ਵਾਰ ਜਿਹੜੀ ਦੋਸਤੋ ਰਿਕੁਐਸਟ ਹੁੰਦੀ ਹੈ ਵੀ ਜਿਹੜਾ ਪਸ਼ੂ ਤੁਸੀਂ ਗੱਭਣ ਲੈਣਾ, ਆਪਦਾ ਤਿੱਪ ਕੇ ਤਸੱਲੀ ਕਰਕੇ ਖਰੀਦਿਆ ਕਰੋ। ਸੋਏ ਸੋਏ ਨਗਦੀ ਜਿਹੜੀ ਆ ਦੋ ਡੰਗ ਚਵਾਈ ਕਰ ਲਿਆ ਕਰੋ। ਠੀਕ ਹੈ ਜੀ, ਤੇ ਆਓ ਕਰਦੇ ਹਾਂ ਗੱਲਬਾਤ ਵੀਰ ਹਰਜੀਤ ਸਿੰਘ ਦੇ ਨਾਲ, ਪੁੱਛਦੇ ਹਾਂ ਦੋਸਤੋ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸੋ ਪਸ਼ੂ ਚੰਗੇ ਲੱਗਣਗੇ, ਰੇਟ ਪੱਟ ਤਾਂ ਜਿਹੜਾ ਦੋਸਤੋ ਪਹਿਲਾਂ ਵੀ ਕਾਫੀ ਆਪਾਂ ਜਿਹੜੀਆਂ ਵੀਡੀਓ ਪਾਈਆਂ ਨੇ ਇਸ ਘਰੋਂ ਜਾਇਜ਼ ਰਿਹਾ, ਇਸ ਵਾਰ ਵੀ ਜਿਹੜਾ ਦੋਸਤੋ ਆਪਾਂ ਜਾਇਜ਼ ਪਸ਼ੂਆਂ ਦੀ ਜਿਹੜੀ ਉਮੀਦ ਕਰਦੇ ਹਾਂ। ਠੀਕ ਆ, ਆ ਜਾਓ ਜੀ। ਸਭ ਤੋਂ ਪਹਿਲਾਂ ਵੀਰ ਹਰਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਨੇ?
ਠੀਕ ਠਾਕ ਵੀਰ ਜੀ?
ਚੜ੍ਹਦੀ ਕਲਾ ਵੀਰ ਜੀ।
ਚਲੋ ਵਧੀਆ ਚਾਹੀਦੇ। ਅੱਛਾ ਹਰਜੀਤ ਵੀਰ, ਪਸ਼ੂ ਇਸੇ ਤਰ੍ਹਾਂ ਹੀ ਆਪਣੇ ਕੋਲ ਵਪਾਰ ਦੀ ਲਾਈਨ ਦੇ ਵਿੱਚ ਹੀ ਪਸ਼ੂ ਆਉਂਦੇ ਵਿਕਰੀ ਵਾਲੇ?
ਹਾਂਜੀ ਵੀਰ ਜੀ, ਇਦਾਂ ਹੀ ਮਤਲਬ ਚਾਰ ਪੰਜ ਨਗ ਆਪਣੇ ਕੋਲ ਰਹਿੰਦੇ ਹੀ ਆ।
ਠੀਕ ਹੈ ਜੀ।
ਹਾਂਜੀ,
ਪਸ਼ੂ ਵਿਕ ਜਾਂਦੇ ਵਧੀਆ ਫਿਰ ਜੀ? ਰੇਟ ਪੜਤਾ ਵੈਸੇ ਜਾਇਜ਼ ਆ?
ਬਸ ਵੀਰੇ ਜਦੋਂ ਜਾਇਜ਼ ਹੋਣ ਦੇ ਨਾਲ ਵੀਡੀਓ ਪਾਈ ਦੀ ਆ ਤੇ ਤਕਰੀਬਨ ਸ਼ਾਮਾਂ ਤੱਕ ਡੰਗਰ ਨਿਕਲ ਜਾਂਦਾ ਆਪਣਾ।
ਬਿਲਕੁਲ ਜੀ,
ਤੇ ਉਹ ਤੋਂ ਬਾਅਦ ਵੀ ਵੀਰਾਂ ਭਰਾਵਾਂ ਦੇ ਫੋਨ ਆਉਂਦੇ, ਕੋਈ ਨਾ ਕੋਈ ਡੰਗਰ ਆ ਜਾਂਦਾ ਤੇ ਆਪਾਂ ਨਾਲ ਹੀ ਵੀਡੀਓ ਦੂਜੀ ਸੈਂਡ ਕਰ ਦਈਦੀ ਡਾਇਰੈਕਟ WhatsApp ਤੇ, ਡੰਗਰ ਤੁਰਿਆ ਰਹਿੰਦਾ ਵੀਰ ਜੀ ਇਦਾਂ ਹੀ।
ਬਿਲਕੁਲ ਜੀ, ਠੀਕ ਹੈ ਜੀ।
ਹਾਂਜੀ
ਸੋ ਫਿਲਹਾਲ ਦੋਸਤੋ ਆਪਾਂ ਸਟਾਰਟ ਕਰਦੇ ਹਾਂ। ਇਸੇ ਤਰ੍ਹਾਂ ਜਿਹੜੇ ਐਨੀਮਲ ਰੇਟ ਵਾਜਬ ਹੋਊਗਾ, ਜਾਇਜ਼ ਰੇਟ ਹੋਊਗਾ। ਠੀਕ ਹੈ ਜੀ, ਬਾਕੀ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਇਹਨਾਂ ਪਸ਼ੂਆਂ ਦੇ ਸੰਬੰਧਿਤ ਉਹ ਮਿਲ ਸਕੇ। ਠੀਕ ਆ ਹਰਜੀਤ ਵੀਰ, ਪਹਿਲੇ ਨੰਬਰ ਤੇ ਆਪਾਂ ਇੱਥੋਂ ਸਟਾਰਟ ਕਰ ਲਈਏ ਇਸ ਮੱਝ ਤੋਂ ਵੀ ਇਹ ਸੂਆ ਕਿੰਨਵਾਂ ਸੂਈ ਹੈ ਹੁਣ?
ਵੀਰੇ, ਆਪਾਂ ਦੇ ਮਤਲਬ ਘਰਦਿਆਂ ਨੇ ਆਪਾਂ ਨੂੰ ਤੀਜਾ ਕਿਹਾ ਵਾ ਤੇ ਮੇਰੀ ਵੱਲੋਂ ਕੋਈ ਦਸਵਾਂ ਲਾ ਲੇ, ਕਿਉਂਕਿ ਵੀਰ ਮੁੜ ਕੇ ਕਮੈਂਟ ਕਰਦੇ ਆ ਕਿ ਬਾਈ ਨੇ ਦਸਵੇਂ ਆ ਗਿਆਰ੍ਹਵੇਂ ਆ, ਤੁਹਾਡੀ ਸਮਝ ਆ ਵੀਰ, ਮਤਲਬ ਜਿਵੇਂ ਮਰਜ਼ੀ ਲਾ ਲਓ, ਆਪਾਂ ਤੀਜਾ ਕਹਿ ਕੇ ਸਹੀ ਆ ਸਮਝ ਕੇ।
ਹਾਂਜੀ ਹਾਂਜੀ, ਠੀਕ। ਲਓ ਜੀ, ਤੀਜਾ ਸੂਆ ਦੋਸਤੋ ਮੰਨ ਕੇ ਵੀਰਾਂ ਦਾ ਵੀ ਆਪਾਂ ਪਰਚੇਜ ਕੀਤੀ ਅੱਗੋਂ। ਠੀਕ ਆ ਜੀ। ਸੋ ਵਪਾਰ ਦੀ ਲਾਈਨ ਦੇ ਵਿੱਚ ਮੈਂ ਦੋਸਤੋ ਹਰ ਵਾਰ ਕਹਿ ਦਿੰਦਾ ਵੀ ਤੀਜਾ ਸੂਆ ਮੰਨ ਕੇ ਖਰੀਦੀ ਹੋਵੇ, ਦੂਜਾ ਸੂਆ, ਉਸ ਤੋਂ ਬਾਅਦ ਤੁਹਾਡੀ ਅੱਗੇ ਸਮਝ ਆ, ਕਿਸੇ ਵੀਰ ਨੇ ਖਰੀਦਣੀ ਆ ਤੁਸੀਂ ਆਪਦਾ ਜੱਜਮੈਂਟ ਕਰ ਲਿਓ, ਆਈਡੀਆ ਲਾ ਲਿਓ। ਬਾਕੀ ਆਹ ਫੇਸ ਕੁਆਲਿਟੀ ਹੈ, ਸਿੰਗਾਂ ਦੀ ਬਣਤਰ ਬਿਲਕੁਲ ਕੁੰਡੀ। ਠੀਕ ਆ ਜੀ, ਤੇ ਵਜਨ ਲੋਡ ਪੂਰਾ ਹੈਗਾ ਜੀ। ਠੀਕ ਆ, ਆਹ ਦੇਖੋ ਫੁੱਲ ਵਜਨ ਲੋਡ ਵਾਲੀ ਆ, ਆਰਡਰ ਦੀ ਕੁਆਲਿਟੀ ਕਾਫੀ ਚੰਗੀ ਆ। ਬਾਕੀ ਮਿਲਕ ਬਹੁਤ ਚੰਗਾ, ਤੇ ਉਹ ਵੀ ਆਪਾਂ ਪੂਰੀ ਗੱਲਬਾਤ ਕਰਾਂਗੇ, ਪੂਰਾ ਪੁੱਛਾਂਗੇ ਥੱਲੇ, ਮਿਲਕ ਰਿਕਾਰਡ ਚੰਗਾ। ਠੀਕ ਆ, ਆਹ ਦੇਖੋ ਜੀ। ਸੋ ਪੰਡਾਂ ਪਾਈ ਫੜੀ ਖੜੀ ਹੈ ਕਰਮਾਂ ਵਾਲੀ, ਕਾਫੀ ਸੋਹਣੀ ਮਿਲਕ ਦੀ ਜਿਹੜੀ ਦੋਸਤੋ ਸ਼ਮਤਾ ਹੈ ਇਸ ਟਾਈਮ ਇਸ ਦੇ ਥੱਲੇ, ਤੇ ਬਿਲਕੁਲ ਤਾਜ਼ੀ ਸੂਈ ਆ ਤੇ ਆਰਡਰ ਕੁਆਲਿਟੀ ਕਾਫੀ ਬੈਸਟ ਆ। ਠੀਕ ਆ ਜੀ, ਤਾਂ ਦੁੱਧ ਉਮੀਦ ਚੰਗੀ ਆ। ਬਾਕੀ ਪੂਰੀ ਗੱਲਬਾਤ ਆਪਾਂ ਵੀਰ ਹਰਜੀਤ ਦੇ ਨਾਲ ਕਰ ਲਾਂਗੇ ਵੀ ਕਿੰਨਾ ਜਿਹੜਾ ਮਿਲਕ ਆ ਇਹਦੇ ਥੱਲੇ ਜਿਹੜਾ ਹਾਜ਼ਰ ਆ, ਕਿੰਨਾ ਦੁੱਧ ਕੰਪੈਸਿਟੀ ਜਿਹੜੀ ਇਹਦੀ ਰਹੂਗੀ। ਠੀਕ ਆ, ਆਹ ਦੇਖੋ, ਠੀਕ ਹੈ ਜੀ, ਬਿਗ ਅੱਡਰ ਦੇ ਵਿੱਚ ਆ ਦੋਸਤੋ। ਅੱਡਰ ਦਾ ਸਾਈਜ਼ ਜਿਹੜਾ ਉਹ ਜਿੰਨਾ ਕੁ ਲੇਵਾ ਬਿਲਕੁਲ ਅੱਗੇ ਨੂੰ ਬਣਿਆ ਦੋਸਤੋ, ਓਨਾ ਹੀ ਬੈਕ ਸਾਈਡ ਨੂੰ ਜਿਹੜਾ ਬਾਹਰ ਕੱਢਿਆ, ਠੀਕ ਆ। ਆ ਵੇਖ ਸਕਦੇ ਹੋ। ਅੱਛਾ ਹਰਜੀਤ ਵੀਰ, ਹੁਣ ਮਤਲਬ ਕਿੰਨੇ ਦਿਨਾਂ ਦੀ ਸੂਈ ਦੱਸਿਆ ਹੈ?
ਬਾਕੀ ਵੀਰੇ ਸਿੰਘ ਇਹਦਾ ਵੀਰ ਅੱਜ ਪੰਜਵਾਂ ਦਿਨ ਆ।
ਪੰਜਵਾਂ।
ਬੱਚਾ ਠਾ ਕੇ ਵਿਖਾ ਦੇ, ਬੱਚੇ ਦੇ ਨਾਲ ਨਾੜੂ ਅਜੇ ਗਿੱਲਾ ਵਾ, ਟੁੱਟ ਗਿਆ ਉਹਦਾ, ਪਰ ਇਹ ਗਿੱਲਾ ਨਾੜੂ ਨਾਲ ਆ ਦੇ।
ਅੱਛਾ, ਕੱਟੀ ਹੈ ਮਗਰ ਜੀ?
ਹਾਂਜੀ, ਕੱਟੀ ਆ ਜੀ। ਕੱਟੀ ਦੀ ਹਾਈਟ ਵੇਖੋ ਜੀ, ਕੀ ਇਹਨਾਂ ਦੇ ਆ ਵੀ ਕਮਾਲ ਦੀ ਕੀਤੀ ਪਈ ਕੱਟੀ ਨੇ ਵੀ।
ਲਓ ਜੀ, ਠੀਕ ਹੈ ਜੀ, ਮਗਰ ਥੱਲੇ ਬੱਚਾ ਜਿਹੜਾ ਕੱਟੀ ਹੈ ਜੀ।
ਨਾੜੂ ਅਜੇ ਗਿੱਲਾ ਜੀ, ਟੁੱਟ ਜ਼ਰੂਰ ਗਿਆ, ਨਾੜੂ ਗਿੱਲਾ।
ਆਹ ਦੇਖੋ ਜੀ, ਨਾੜੂ ਟੁੱਟਾ ਜ਼ਰੂਰ ਆ, ਬਾਕੀ ਨਾਲ ਹੈਗਾ, ਠੀਕ ਹੈ ਜੀ।
ਹਾਂਜੀ, ਇਹ ਕੇ ਸੱਜਣ ਵੀਰ ਨੇ।
ਚੌਥੇ ਪੰਜਵੇਂ ਪੰਜਵੇਂ ਦਿਨ ਦੇ ਵਿੱਚ ਆ ਮਗਰ ਕੱਟੀ ਆ ਦੋਸਤੋ। ਤੇ ਦੁੱਧ ਹੁਣ ਆਪਾਂ ਜਿਹੜਾ ਹਰਜੀਤ ਵੀਰ ਕਿੰਨਾ ਚਵਾ ਦੇਣਾ ਜਿਹੜਾ
ਦੁੱਧ ਭਾਜੀ ਇਸ ਵੇਲੇ ਆਪਾਂ ਬੱਚੇ ਦਾ ਪਾ ਕੇ ਸਾਢੇ ਤੇਰਾਂ ਲੀਟਰ ਤੋਂ ਤਾਂ ਤਾਂ ਮਤਲਬ ਇਸ ਵੇਲੇ ਕੋਈ ਆਪਣੀ ਵੀਰ ਮਿੰਤੀ ਕਰ ਸਕਦਾ ਦੋ ਟਾਈਮ ਜਿਵੇਂ ਮਰਜ਼ੀ।
ਜੀ?
ਹਾਂਜੀ ਹਾਂਜੀ, ਮੌਜੂਦ ਆ ਜੀ।
ਮੌਜੂਦ ਆ ਬਿਲਕੁਲ। ਤੇ ਸਟਾਰਟਿੰਗ ਆ ਜੇ ਵੇਖੀਏ ਵੀ ਪੰਜਵੇਂ ਛੇਵੇਂ ਦਿਨ ਦੇ ਵਿੱਚ, ਪੰਜਵੇਂ ਦਿਨ ਚ ਸਟਾਰਟਿੰਗ ਕਾਫੀ ਚੰਗੀ ਹੈ।
ਬਾਕੀ ਬਹੁਤ ਵਧੀਆ ਸਟਾਰਟਿੰਗ ਹੈ ਜੀ, ਮੇਰੇ ਹਿਸਾਬ ਨਾਲ ਸੋਲਾਂ ਸਤਾਰਾਂ ਲੀਟਰ ਦੁੱਧ ਜੇ ਇਹਨੇ ਨਾ ਦਿੱਤਾ ਤੇ ਫਿਰ ਦੇਣਾ ਕਿੰਨੇ ਆ।
ਹੂੰ ਲਓ ਵੀ ਦੋਸਤੋ,
ਹਾਂਜੀ, ਬਾਕੀ ਇਹ ਵੀਰੇ ਬਾਰਡਰ ਏਰੀਆ ਦੀ ਆ, ਅਟਾਰੀ ਆਪਣਾ ਜਿਹੜਾ ਹੈਗਾ ਵਾ ਇੱਧਰ ਪਾਕਿਸਤਾਨ ਦੇ ਨਾਲ ਬਾਰਡਰ ਏਰੀਆ, ਉੱਥੋਂ ਆਈ ਆ ਤੇ ਪਾਕਿਸਤਾਨ ਬਲੱਡ ਲਾਈਨ ਆ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ
ਇਹਨਾਂ ਦੀਆਂ ਉਹਨਾਂ ਕੋਲ ਦੋ ਭੈਣਾਂ ਵੀ ਬੱਧੀਆਂ ਵਾ ਤੇ ਇੱਕ ਇਹਦੀ ਪਹਿਲੇ ਸੂਈ ਦੀ ਕੱਟੀ ਵੀ ਜਿਹੜੀ ਹੈਗੀ ਆ, ਉਹ ਉਹਨਾਂ ਨੇ ਪਹਿਲੇ ਆਪਣਾ ਦੁੱਧ ਐਰਕੀ ਸੂਈ ਆ, ਉਹਨਾਂ ਨੇ ਤੇਰਾਂ ਤੋਂ ਪਲੱਸ ਦੁੱਧ ਦਿੱਤਾ ਉਹਨਾਂ ਨੇ।
ਜੀ ਠੀਕ ਆ।
ਹਾਂਜੀ,
ਮਤਲਬ ਕਿ ਰਵਾ ਚੰਗਾ ਰਵਾ।
ਰਵਾ ਚੰਗਾ, ਕਿਸੇ ਨੇ ਮਤਲਬ ਟੀਕਾ ਗਲਤ ਭਰਾਤਾ ਵਾ, ਜੇ ਨੀਲੀ ਦਾ ਟੀਕਾ ਭਰਾਇਆ ਹੁੰਦਾ ਤੇ ਬੱਚਾ ਬਹੁਤ ਵਧੀਆ ਹੋਣਾ ਹੈ।
ਹਾਂ ਹਾਂ, ਨੀਲੀ ਦਾ ਕਿਤੇ ਟੀਕਾ ਵਰਤਿਆ ਹੁੰਦਾ ਨਾ ਤੇ ਇੱਕ ਕੱਟੀ ਆ ਜਾਂਦੀ ਚਾਹੇ ਕੱਟਾ, ਪਰ ਬਹੁਤ ਸਟੈਂਡਰਡ ਦਾ ਪਾਉਣਾ ਸੀ ਇਹਨੇ।
ਹਾਂਜੀ, ਬਹੁਤ ਵਧੀਆ ਹੋਣਾ ਸੀ।
ਤੇ ਹਰਜੀਤ ਭਾਈ ਹੁਣ ਮੰਨ ਲਾ ਵੀ ਤੇਰਾਂ ਲੀਟਰ ਤੇ ਕੀ ਮੁੱਲ ਕੀ ਰਹੂਗਾ ਇਹਦਾ? ਹਾਂ
ਇਹਦਾ ਮੁੱਲ ਭਾਜੀ ਭਾਵੇਂ ਮਤਲਬ ਨੱਬੇ ਕਰ ਲਓ, ਪਚਾਨਵੇਂ, ਵੈਸੇ ਤਾਂ ਉਦਾਂ ਇਦਾਂ ਦੀ ਮੱਝ ਦਾ ਲੋਕ ਮੁੱਲ ਵੀਰ ਮੇਰੇ ਆ ਕਰੀ ਜਾਂਦੇ ਆ ਸਵਾ ਸਵਾ ਲੱਖ, ਡੇਢ ਡੇਢ ਲੱਖ।
ਹਾਂ ਹਾਂ
ਚਲੋ ਲਿਸ ਪੁਣੇ ਦੇ ਵਿੱਚ ਆ ਥੋੜੀ ਜੀ ਲੱਕਾ ਵੱਜਾ ਕਿਉਂਕਿ ਪੱਠਾ ਵੀ ਪੂਰਾ ਨਹੀਂ ਚੁੱਕਿਆ, ਤੇ ਇਹ ਵੇਲੇ ਇਹਦਾ ਆਪਾਂ ਅੱਸੀ ਹਜ਼ਾਰ ਦੇ ਵਿੱਚ ਮਾਨਤਾ ਨਹੀਂ ਹੋਊਗਾ ਜੀ।
ਹੂੰ ਹੂੰ ਅੱਸੀ ਚੋਂ।
ਹਾਂਜੀ, ਤੇ ਦੁੱਧ ਮੇਰਾ ਵੀਰ ਕੋਈ ਵੀ ਆ ਕੇ ਦੋ ਟਾਈਮ ਤਸੱਲੀ ਕਰ ਸਕਦਾ, ਤੇਰਾਂ ਤੋਂ ਬਾਹਰ ਇਹ ਵੇਲੇ ਦੁੱਧ ਆਪਾਂ ਬੱਚੇ ਸਣੇ ਦੇਵਾਂਗੇ ਜੀ ਪੰਜਵੇਂ ਦਿਨ ਦੇ ਸੂਈ ਦੇ ਵਿੱਚ।
ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਤੇਰਾਂ ਕਿਲੋ ਅੱਜ ਮੌਜੂਦ ਜਿਹੜਾ ਹਾਜ਼ਰ ਦੁੱਧ ਆ ਤੇ ਅੱਸੀ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਹੈ, ਮਾਨਤਾਨ ਉਹ ਹੋ ਜਾਊਗਾ, ਠੀਕ ਆ।
ਬਾਕੀ ਸਿੰਗ ਸੁੰਗ ਬਹੁਤ ਸੋਹਣਾ, ਮੂੰਹ ਮੱਥੇ ਦੀ ਬਹੁਤ ਵਧੀਆ,
ਮੂੰਹ ਮੱਥੇ ਦੀ ਚੰਗੀ ਆ, ਨੀਲੀ ਦਾ ਪੱਖ ਗ੍ਰੇਡਡ ਕੋਈ ਵੀਰ ਮੰਨੇ, ਬਾਕੀ ਨੀਲੀ ਦਾ ਪੱਖ ਵੀ ਹੈਗਾ, ਠੀਕ ਆ ਜੀ। ਬੱਚੇ ਕੋਈ ਵਧੀਆ ਵੀਰ ਲੈ ਸਕਦਾ, ਬਾਕੀ ਚੰਗੀ ਮਿਲਕ ਵਾਲੀ ਆ ਵੀ ਪੰਦਰਾਂ ਲੀਟਰ ਬਿਲਕੁਲ ਪੀਕ ਦੀ ਗੱਲ ਕਰ ਲਈਏ ਤਾਂ ਪੰਦਰਾਂ ਲੀਟਰ ਤੱਕ ਚਵਾਈ ਜਿਹੜੀ ਹੈ ਉਹ ਕਰਵਾ ਦੂਗੀ, ਠੀਕ ਆ।
ਆਰਾਮ ਨਾਲ ਕਰ ਦੇਣੀ ਵੀਰ ਜੀ, ਆਰਾਮ ਨਾਲ ਇਹਨੇ
ਤੇ ਚਵਾ ਕੋਈ ਭੂਰ ਛਟਾ ਕਿਸੇ ਥਾਂ ਤੇ?
ਵੀਰੇ ਜਮਾ ਓਕੇ ਆ। ਮਗਰਲਾ ਥਣ ਜਿਹੜਾ ਬਹਿਣੀ ਵਾਲੇ ਬੰਨੇ ਦਾ ਉਹ ਚ ਧਾਰਾਂ ਵਾਧੇ ਆ ਜੀ, ਪਹਿਲਾਂ ਦੱਸਦੀ ਉਹਦੇ ਚ ਧਾਰਾਂ ਵਾਧੇ ਆ, ਬਾਕੀ ਬਿਲਕੁਲ ਸਾਰੀ ਓਕੇ, ਗਾਲ ਲੈਣਾ ਗਾਲਾ ਮਿਲਦਾ ਵਾ, ਤੇ ਮਗਰਲੇ ਦੀਆਂ ਜਿਹੜਾ ਬਹਿਣੀ ਵਾਲੇ ਬੰਨੇ ਦਾ ਉਹ ਚ ਧਾਰਾਂ ਵਾਧੇ ਆ।
ਅੱਛਾ ਜੀ, ਹਾਂ ਵੱਧ ਨਹੀਂ ਫਿਰ ਦੂਜੇ ਉਲਟ ਬਹਿਣੀ ਵਾਲੇ ਚ ਘੱਟ ਹੋਈਆਂ।
ਹਾਂਜੀ, ਨਹੀਂ ਉਲਟ ਬਹਿਣੇ ਵਾਲੇ ਚ ਬਰਾਬਰ ਆ, ਘੱਟ ਨਹੀਂ ਆ, ਉਹਦੇ ਚ ਵੈਸੇ ਵਾਧੇ ਆ ਜੀ।
ਅੱਛਾ, ਹੂੰ
ਹਾਂਜੀ ਹਾਂਜੀ, ਇਹ ਨਹੀਂ ਆ ਕਿ ਮਤਲਬ ਦੂਜੇ ਦੇ ਵਿੱਚ ਦਸ ਧਾਰਾਂ ਹੋਣਗੀਆਂ, ਵੀਹ ਧਾਰਾਂ ਹੋਣਗੀਆਂ, ਨਾ, ਦੂਜੇ ਵੀ ਮਸਲਨ ਡੇਢ ਲੀਟਰ ਤੋਂ ਤਾਂ ਤਿੰਨ ਢਾਈ ਲੀਟਰ ਲਾ ਕੇ ਉਹਨੇ ਦੂਜੇ ਬੰਨੇ ਇੱਕ ਥਣ ਚ ਆਊਗਾ ਇਹਦੇ ਚ।
ਅੱਛਾ ਅੱਛਾ ਜੀ,
ਹਾਂਜੀ, ਤੇ ਜਿਹੜਾ ਉਹਦੇ ਚ ਆ ਉਹਦੇ ਚ ਮਤਲਬ ਤੁਸੀਂ ਲਾ ਲਓ ਹਿਸਾਬ ਕੀ ਮਤਲਬ ਵੀਹ ਧਾਰਾਂ ਗਿਣਤੀ ਨੇ ਵੱਧ ਹੋਣਗੀਆਂ।
ਹੂੰ ਠੀਕ ਆ ਜੀ।
ਹਾਂ
ਲਓ ਵੀ ਦੋਸਤੋ, ਇਹ ਹੋ ਗਈ ਦੋਸਤੋ ਪਹਿਲੇ ਨੰਬਰ ਵਾਲੀ ਮੱਝ। ਤੇ ਸੈਕਿੰਡ ਨੰਬਰ ਤੇ ਜਿਹੜੀ ਆਹ ਮੱਝ ਆ, ਇਹ ਗੱਬਣ ਆ ਜੀ, ਠੀਕ ਆ। ਇਹਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਇਹ ਸੂਆ ਕਿੰਨਵਾਂ ਸੂਗੀ ਜੀ?
ਇਹ ਵੀਰੇ ਚੌਥਾ ਸੂਆ, ਪਹਿਲਾਂ ਵੀ ਆਪਾਂ ਵੀਡੀਓ 'ਚ ਪਾਈ ਸੀ ਇਹ, ਤੇ ਇਹ ਕੱਚੀ ਹੋਣ ਕਰਕੇ ਉਦੋਂ ਕਿਸੇ ਵੀਰ ਦੀ ਚਲੋ ਨਿਗਾਹ 'ਚ ਨਹੀਂ ਚੜੀ, ਜਿਵੇਂ ਵੀ ਆਪਣੀ ਪਸੰਦ ਹੁੰਦੀ ਕਿਸੇ ਵੀਰ ਭਰਾ ਦੀ।
ਹਾਂਜੀ, ਹਾਂ ਹਾਂ ਬਿਲਕੁਲ ਬਿਲਕੁਲ, ਬਣੀ ਥਣੀ ਘੱਟ ਸੀ ਉਦੋਂ।
ਤੇ ਹਾਂਜੀ ਬਣੀ ਥਣੀ ਘੱਟ ਸੀ, ਤੇ ਆਪਾਂ ਪੰਦਰਾਂ ਦਿਨ ਪਹਿਲਾਂ ਪਾਈ, ਤੇ ਹੁਣ ਇਹ ਜਮਾ ਤਿਆਰ ਆ, ਰਾਤ ਸੂਪੇ, ਘੰਟੇ ਨੂੰ ਸੂਪੇ ਜਾਂ ਦੋ ਦਿਨ ਕੱਢ ਜੇ, ਉਹ ਇਹਦੇ ਸਿਰ ਤੇ ਆ ਜੀ।
ਹਾਂ ਤੇ ਹੂੰ ਲਓ ਜੀ, ਲਿਆਓ ਵੀਰੋ ਵੀ ਖੋਲ ਦੋ। ਸੂਆ ਦੋਸਤੋ ਚੌਥਾ ਮੰਨ ਸਕਦਾ ਕੋਈ, ਠੀਕ ਹੈ, ਚੌਥਾ ਸੂਆ ਮੰਨ ਲੈ।
ਸੂਆ ਚੌਥਾ ਜੀ। ਹਾਂਜੀ
ਪੁੜੇ ਪੜੇ ਬਿਲਕੁਲ ਖਿੱਚੇ ਆ ਤੇ ਤਿਆਰੀ ਤੇ ਆ, ਕੋਈ ਜੇ ਡੰਗ ਕੱਢ ਜੇ ਤੇ ਕੱਢ ਜੇ, ਹੋ ਸਕਦਾ ਸਫ਼ਰ 'ਚ ਜਾਂਦੇ ਆ ਪਸ਼ੂ ਸੂਫੇ, ਠੀਕ ਆ। ਤੇ ਵਜਨ ਲੋਡ ਪੂਰਾ। ਬਾਕੀ ਪਸ਼ੂ ਕਈ ਵਾਰ ਵਪਾਰ ਦੀ ਲਾਈਨ ਆ ਦੋਸਤੋ, ਪਸ਼ੂ ਕਈ ਵਾਰ ਬਹੁਤ ਰਾਜੀ ਸੰਭਿਆ ਪਸ਼ੂ ਆਉਂਦਾ, ਕਈ ਨਾ ਥੋੜਾ ਜਿਹਾ ਲਸੇਰੇਪਣ ਦੇ ਵਿੱਚ ਆਉਂਦਾ। ਨਾਰਮਲੀ ਤੁਸੀਂ ਉਹਦੇ ਵਿੱਚ ਰੱਖ ਸਕਦੇ ਜੇ। ਬਾਕੀ ਆਰਡਰ ਦੀ ਕੁਆਲਿਟੀ ਅੱਜ ਬਿਲਕੁਲ ਕਾਫੀ ਸੋਹਣੀ ਬਣੀ ਆ। ਅੱਜ ਤੋਂ ਪਹਿਲਾਂ ਹਫਤਾ ਡੇਢ ਹਫਤਾ ਪਹਿਲਾਂ ਇੱਕ ਵੀਡੀਓ ਪਾਈ ਸੀ ਆਪਾਂ, ਉਹਦੇ ਵਿੱਚ ਵਿਖਾਲਾ ਘੱਟ ਸੀ ਕਿਉਂਕਿ ਦਿਨ ਲੈਂਦੀ ਸੀ, ਠੀਕ ਆ। ਹੁਣ ਤਿਆਰੀ ਤੇ ਆ। ਸੋ ਬਿਲਕੁਲ ਅੱਜ ਜਿਹੜੇ ਕਿਸੇ ਵੀਰ ਨੇ ਖਰੀਦਣਾ ਪਸ਼ੂ ਇਹ ਤੇ ਜ਼ਰੂਰ ਤੁਸੀਂ ਖਰੀਦ ਸਕਦੇ ਜੇ, ਠੀਕ ਆ। ਆਹ ਦੇਖੋ ਜੀ, ਠੀਕ ਹੈ, ਥੱਬਿਆਂ ਦੇ ਥੱਬੇ ਆ, ਕਰਮਾਂ ਵਾਲੀ ਬਣਾਈ ਬੈਠੀ ਅੱਜ। ਤੇ ਵੈਸੇ ਦੋ ਦਿਨ ਕੱਢ ਗਈ, ਦੇ ਡੰਗ ਕੱਢ ਗਈ ਤੇ ਕੱਢ ਗਈ, ਜੇ ਕੋਈ ਸਫ਼ਰ 'ਚ ਵੀਰ ਲੈ ਕੇ ਜਾਂਦਾ ਤੇ ਸੂ ਵੀ ਸਕਦੀ ਹੈ, ਠੀਕ ਆ। ਆਹ ਦੇਖੋ ਜੀ। ਅੱਛਾ ਹਰਜੀਤ ਵੀਰ, ਤਿੱਪਣ ਵਧੀਆ ਓਕੇ ਆ?
ਜਮਾ ਓਕੇ ਵੀਰੇ। ਇਹ ਤੇ ਮਤਲਬ ਇਦਾਂ ਦੀ ਆ ਕਿ ਇਹਨੂੰ ਖਿੱਚਣ ਦੀ ਲੋੜ ਹੀ ਨਹੀਂ ਪੈਂਦੀ, ਇਦਾਂ ਥੱਲੇ ਬਹਿ ਕੇ ਭਾਵੇਂ ਵਰਾ ਦਈਏ, ਇਦਾਂ ਵਰਦੀ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ
ਤੇ ਕੀ ਮੁੱਲ ਰਹੂਗਾ ਇਹਦਾ?
ਇਹਦਾ ਵੀਰ ਜੀ ਮੁੱਲ ਤੇ ਉਹਦਾ ਪਹਿਲਾਂ ਆਪਾਂ ਅਠਵੰਜਾ ਪਾਇਆ ਸੀ, ਪੰਦਰਾਂ ਦਿਨ ਸਾਂਭ ਵੀ ਲਈ ਆ, ਇਹਦਾ ਆਪਾਂ ਸੱਠ ਹਜ਼ਾਰ ਰੁਪਏ ਮੁੱਲ ਹੈ ਜੀ।
ਹਾਂਜੀ ਹਾਂਜੀ, ਅੱਜ ਸੱਠ।
ਹਾਂਜੀ
ਹੂੰ ਅੱਜ ਤੋਂ ਜਿਹੜੀ ਦੋਸਤੋ ਪਹਿਲਾਂ ਵੀਡੀਓ ਪਾਈ ਸੀ ਉਹਦੇ ਵਿੱਚ ਅਠਵੰਜਾ ਕੀਤਾ ਸੀ, ਕੱਚੀ ਸੀ ਪੰਦਰਾਂ ਕੁ ਦਿਨਾਂ ਦੇ ਲਗਭਗ। ਅੱਜ ਬਿਲਕੁਲ ਤਿਆਰ ਆ। ਸੱਠ ਹਜ਼ਾਰ ਜਿਹੜੀ ਆ ਵੀਰ ਨੇ ਦਾ ਵੀ ਡਿਮਾਂਡ ਆਪਾਂ ਕਰਦੇ ਆ ਵੀ ਸੱਠ ਹਜ਼ਾਰ ਲੈਣ ਦੇਣ ਵਿੱਚੋਂ ਕੋਈ ਛੋੜ ਛੱਪਾ ਮਾਨਤਾਨ ਉਹ ਹੋ ਜਾਊਗਾ ਮੌਕੇ ਤੇ, ਠੀਕ ਆ।
ਜ਼ਰੂਰ ਜੀ।
ਉਸ ਤੋਂ ਪਹਿਲਾਂ ਆਪਦਾ ਪਸ਼ੂ ਤੁਸੀਂ ਤਿੱਪ ਕੇ ਕੋਈ ਪਾਈਆ ਖੰਡ ਦੋਸਤੋ ਭਰਾ ਕੇ ਤਸੱਲੀ ਕਰ ਸਕਦੇ ਜੇ ਬਿਲਕੁਲ, ਠੀਕ ਆ ਜੀ। ਤੇ ਤਿੱਪਣ ਵੈਸੇ ਇੱਕ ਨੰਬਰ ਆ ਬਿਲਕੁਲ, ਠੀਕ ਆ। ਤੇ ਥੋੜਾ ਜਿਹਾ ਅੱਗੇ ਖੜ ਜਾ ਜੀ, ਫਿਰ ਖੜ ਜਾ ਜੀ ਅੱਗੇ, ਤੇ ਆਪਾਂ ਤਸੱਲੀ ਜਿਹੜੀ ਨਹੀਂ ਹੋ ਸਕਦੀ ਕਰਵਾ ਵੀ ਦਿੰਦੇ ਆ ਵੀਰਾਂ ਨੂੰ, ਤਾਂ ਜੋ ਦੋਸਤੋ।
ਮਾੜਾ ਖੜ ਜਾ ਕੇ,
ਆਹ ਲਓ ਜੀ,
ਅਜੇ ਵੀ ਸੁੱਖ ਨਾ ਨਹੀਂ ਤੇ ਇਦਾਂ ਗਾਂ ਮੱਝ ਇਦਾਂ ਬਹਿਣੀ ਨਹੀਂ ਦਿੰਦੀ ਭਾਜੀ।
ਬਿਲਕੁਲ ਜੀ, ਲਓ ਜੀ, ਠੀਕ ਆ।
ਅਜੇ ਵੀ ਸ਼ਹਿਰ ਹੀ ਤੁਰਿਆ ਫਿਰਨ ਡਿਆ, ਮੇਰੇ ਹਿਸਾਬ ਨਾਲ ਦਸ ਦਿਨ ਫੇਰ ਲੈ ਜਾਣੇ ਉਹਨੇ
ਅੱਛਾ ਜੀ,
ਤੁਹਾਡਾ, ਬਾਕੀ ਕਿੱਥੇ ਲੈ ਜਾਊ ਹੁਣ ਰੱਬ ਜਾਣਦਾ ਆ।
ਠੀਕ ਹੈ ਜੀ। ਬਾਕੀ ਪੁੜੇ ਪੜੇ ਖਿੱਚੇ ਤਾਂ ਆਪਾਂ ਐਸਟੀਮੇਟ ਲਾ ਸਕਦੇ ਹਾਂ, ਬਾਕੀ ਅੱਗੇ ਹੋ ਸਕਦਾ ਦੋਸਤੋ ਕਿ ਪੰਜ ਚਾਰ ਦਿਨ ਲੈ ਵੀ ਜਾਵੇ। ਜੇ ਨਾਰਮਲੀ ਢਿੱਲ ਢੁੱਲ ਕਿਸੇ ਵੀਰ ਨੂੰ ਜਾਪਦੀ ਹੈ ਚੱਡੇ ਦੇ ਵਿੱਚ ਤਾਂ ਹੋ ਸਕਦਾ ਵੀ ਥੋੜਾ ਬਹੁਤਾ ਹੋਰ ਬਣ ਜਾਊਗਾ, ਹੋਰ ਵਾਧੇ ਵਾਲੀ ਗੱਲ ਹੋ ਜੂਗੀ ਇਸ ਤੋਂ, ਠੀਕ ਹੈ ਜੀ, ਕੋਈ ਮਾੜੀ ਗੱਲ ਨਹੀਂ ਗੀ। ਤੇ ਮੁੱਲ ਸੱਠ ਆ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਅਗਲੀ ਜਿਹੜੀ ਦੋਸਤੋ ਆ ਮੱਝ ਆ ਗਈ ਬਿਲਕੁਲ ਨੀਲੀ ਦੇ ਵਿੱਚ, ਠੀਕ ਆ। ਤੇ ਇਹਦਾ ਬਾਈ ਜੀ ਕੀ ਡਿਟੇਲ ਆ?
ਇਹਦਾ ਵੀਰ ਜੀ ਉਹਨਾਂ ਨੇ ਸੂਆ ਆਪਾਂ ਨੂੰ ਤੀਜਾ ਆਖਿਆ, ਤੇ ਉਹ ਗੱਲ ਅੱਗੇ ਵਾਲੀ ਕਿ ਭਾਵੇਂ ਵੀਰ ਦਹਵਾਂ ਲਾ ਲੇ, ਕੋਈ ਕੋਈ ਹੈਗੀ ਉਹਦਾ ਗੁੱਸਾ ਕੋਈ ਨਹੀਂ ਆ।
ਹਾਂਜੀ, ਹਾਂ ਬਿਲਕੁਲ ਜੀ।
ਠੀਕ ਹੈ ਜੀ। ਤੇ ਅਜੇ ਕੱਚੀ ਆ, ਦੇਣੇ ਨੇ ਪੰਦਰਾਂ ਲੈ ਜਾਣੇ ਆ।
ਹੂੰ ਪੰਦਰਾਂ ਦਿਨ ਲੈ ਜਾਊਗੀ।
ਹਾਂਜੀ ਹਾਂਜੀ, ਪੱਕ niliravi ਦਾ ਹੀ ਆ ਮੱਝ, ਇੰਨਾ ਕਿ ਚਲੋ ਕਿਸੇ ਵੀਰ ਨੇ ਸਾਂਭੀ ਨਹੀਂ ਆ, ਲਿੱਸੀ ਜ਼ਿਆਦੀ, ਮਤਲਬ ਸੇਵਾ ਸੁਵਾ ਬਹੁਤੀ ਘੱਟ ਕੀਤੀ ਆ।
ਹਾਂ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਠੀਕ ਆ। ਸੂਆ ਤੀਜਾ ਜੀ, ਦੂਜਾ?
ਤੀਜਾ ਵੀਰ ਜੀ।
ਤੀਜਾ ਕੀ ਤੀਜਾ ਸੂਆ ਦੋਸਤੋ ਇਸ ਮੱਝ ਨੇ ਸੂਣਾ, ਠੀਕ ਆ ਜੀ। ਤੇ ਆਹ ਮੱਝ ਆ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ। ਤੇ ਪਤਲੇ ਪਿੰਡੇ ਦੀ ਆ। ਸਾਂਭ ਸੰਭਾਲ ਪਹਿਲਾਂ ਜ਼ਿਕਰ ਕਰਤਾ ਵੀ ਕਈ ਵਾਰਾਂ ਸਾਂਭ ਸੰਭਾਲ ਨੋਰਮਲ ਦਰਮਿਆਨੇ ਘਰਾਂ ਦੇ ਵਿੱਚੋਂ ਜਾਂ ਆਪਾਂ ਕਹਿ ਲਈਏ ਵੀ ਘੱਟ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਆਉਂਦਾ, ਕਈ ਵਾਰ ਵੈਸੇ ਹੀ ਕੋਈ ਫਰਕ ਰਹਿ ਜਾਂਦਾ, ਚੰਗੀ ਸੇਵਾ ਨਹੀਂ ਹੁੰਦੀ, ਠੀਕ ਆ। ਤੇ ਆਹ ਮੱਝ ਆ, ਠੀਕ ਆ ਜੀ। ਦਿਨ ਹਜੇ ਕੱਢਦੀ ਆ ਪੂਰੇ ਪੰਦਰਾਂ ਦਿਨ, ਬਾਰਾਂ ਦਿਨ, ਦਸ ਤੋਂ ਪਲੱਸ ਵੀ ਕੱਢ ਸਕਦੀ ਹੈ, ਬਾਰਾਂ ਦਿਨ ਵੀ ਕੱਢ ਸਕਦੀ ਹੈ। ਤੇ ਇਹ ਤੁਸੀਂ ਆਪਦਾ ਜਿਹੜਾ ਵਿਚਾਰ ਬਣਾ ਲਿਓ, ਠੀਕ ਆ। ਆਹ ਦੇਖੋ ਜੀ।
ਬਾਕੀ ਤਿੱਪਣ ਤੋਪਣ ਬਹੁਤ ਵਧੀਆ ਵੀਰ।
ਠੀਕ ਆ ਜੀ।
ਹਾਂਜੀ, ਐ ਮਤਲਬ ਪੋਲੀ ਆ।
ਹਾਂ ਠੀਕ ਆ। ਕੀ ਮੁੱਲ ਹਰਜੀਤ ਫਿਰ?
ਇਹਦਾ ਮੁੱਲ ਵੀਰ ਆਪਾਂ ਅੜਤਾਲੀ ਹਜ਼ਾਰ ਰੁਪਈਆ।
ਅੜਤਾਲੀ।
ਹਾਂਜੀ, ਲੈਣ ਦੇਣੀ ਅੜਤਾਲੀ ਇਹਦਾ।
ਠੀਕ ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਅੜਤਾਲੀ ਹਜ਼ਾਰ ਲੈਣ ਦੇਣੀ ਆ, ਠੀਕ ਆ। ਹਾਂ ਨਾ ਜਿਹੜੀ ਅੜਤਾਲੀ ਹਜ਼ਾਰ ਆ, ਤੇ ਭਾਅ ਪੜਤਾ ਵੀ ਜਾਇਜ਼ ਆ। ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ। ਦਸ ਕੁ ਦਿਨ ਬਿਲਕੁਲ ਚੰਗੀ ਵੀਰ ਕੋਈ ਸੇਵਾ ਕਰ ਲੂਗਾ ਦੋਸਤੋ, ਬਿਲਕੁਲ ਦਸ ਕੁ ਦਿਨ ਕੱਢਦੀ ਆ, ਠੀਕ ਆ। ਤੇ ਰੇਟ ਪੜਤਾ ਜਾਇਜ਼ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਬਿਲਕੁਲ ਵਹਿੜ ਦਿਖਾ ਦਿੰਦੇ ਆ। ਵਹਿੜ ਵੀ ਜਿਹੜੀ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ, ਸਾਹੀਵਾਲ ਕ੍ਰਾਸ ਚ ਆ ਗਈ ਹੈ। ਤੇ ਕੀ ਇਹਦੀ ਡਿਟੇਲ ਆ ਜੀ?
ਸੂਆ ਵੀਰ ਜੀ ਤੀਜਾ, ਤੇ ਬਾਕੀ ਦੇਣਾ ਵੇਖੋ ਕਿੰਨੇ ਖੜਦੀ ਹੈ, ਤੁਹਾਡੇ ਸਾਹਮਣੇ ਤਿਆਰ ਹੋਈ ਹੈ ਜੇ, ਸੁੱਖ ਨਾਲ ਢਿੱਲਾਂ ਢੋਲਾਂ ਕਾਫੀ ਤੁਰੀ ਲਈ ਫਿਰਦੀ ਹੈ।
ਅੱਛਾ ਹਾਂ ਠੀਕ ਹੈ ਜੀ।
ਹਾਂਜੀ ਹਾਂਜੀ,
ਸੂਆ ਵੈਸੇ ਦੂਜਾ ਸੂਗੀ?
ਤੀਜਾ ਭਾਜੀ।
ਤੀਜਾ।
ਹਾਂਜੀ,
ਲਓ ਜੀ, ਸੂਆ ਦੋਸਤੋ ਤੀਜਾ ਸੂਗੀ, ਠੀਕ ਆ। ਤੇ ਹਵਾਨਾ ਲੇਵਾ ਤੁਸੀਂ ਵੇਖ ਲਓ, ਢਿੱਲ ਢੁੱਲ ਕਾਫੀ ਆ। ਤੇ ਦਿਨ ਹਜੇ ਲੈ ਜਾਊਗੀ, ਹਫਤੇ ਤੋਂ ਬਾਹਰ ਦਿਨ ਲੈ ਜਾਊਗੀ। ਦਸ ਕੁ ਦਿਨ ਕੋਈ ਐਸਟੀਮੇਟ ਲਾ ਲੇ ਵੀਰ ਵੀ ਦਸ ਕੁ ਦਿਨ ਦਾ ਘੱਟੋ ਘੱਟ ਵੀ ਆਈਡੀਆ ਲਾ ਲੇ। ਚੱਡਾ ਚੁੱਡਾ ਜਿਹੜਾ ਦੋਸਤੋ ਬਿਲਕੁਲ ਭਰਨਾ ਹੈ। ਤੇ ਪੇਟ ਵਜਨ ਵਾਲੇ ਪਾਸੋਂ ਵੇਖੀਏ ਦੋਸਤੋ, ਵਜਨ ਵਜਨ ਪੂਰਾ, ਠੀਕ ਆ।
ਚੱਲ
ਆਹ ਦੇਖੋ ਤੋਰਾ ਤਾਰਾ ਤੁਸੀਂ ਆਪਦਾ ਚੈੱਕ ਕਰ ਲਓ, ਤਸੱਲੀ ਕਰ ਲਓ। ਸੂਆ ਤੀਜਾ ਸੂਣਾ, ਠੀਕ ਆ।
ਪੱਕੇ ਥਾਂ ਕਰਕੇ ਥੋੜਾ ਨਾ
ਹਾਂ ਆਹ ਦੇਖੋ ਜੀ,
ਤੁਰ ਪਈ ਹੁਣ ਆਰਾਮ ਨਹੀਂ।
ਠੀਕ ਹੈ। ਹੁਣ ਤੋਰਾ ਦੇਖ ਸਕਦੇ ਜੀ, ਠੀਕ ਹੈ ਜੀ। ਕਈ ਵਾਰ ਪਸ਼ੂ ਦੋਸਤੋ ਕੱਚੀ ਥਾਂ ਤੇ ਵੀ ਬੰਨਣ ਦੇ ਨਾਲ ਪੱਕੀ ਥਾਂ ਤੇ ਥੋੜ੍ਹਾ ਜਿਹਾ ਔਰ ਕਰਦਾ, ਠੀਕ ਹੈ ਜੀ। ਤੁਰਨਾ ਤੁਰਨਾ ਥੋੜ੍ਹਾ ਜਿਹਾ ਔਖਾ ਲੱਗਦਾ, ਉਹ ਹਿਸਾਬ ਕਿਤਾਬ, ਠੀਕ ਆ। ਬਾਕੀ ਆਹ ਫੇਸ ਲਓ ਜੀ। ਹਾਂ ਹੁਣ ਤਾਂ ਇਹ ਵੀ ਟਾਪ ਪਾ ਲਿਆ ਹੁੰਦਾ ਹਨਾ। ਹਾਂ ਹਾਂ, ਜਦੋਂ ਇੰਟਰਲੌਕ ਤੇ ਇੱਟ ਤੇ ਚੜ੍ਹਦੀ ਉਦੋਂ ਲੋ 'ਚ ਚੱਲਦੀ ਹੈ ਤੇ ਜਦੋਂ ਬਾਹਰ ਆ ਜਾਂਦੀ ਉਦੋਂ ਹਾਈ ਹੋ ਜਾਂਦਾ ਹੈਂ। ਸੜਕ ਵੇਖ ਕੇ ਮਸ਼ੀਨਰੀ ਦਾ ਗੇਅਰ ਬਦਲਿਆ ਜਾਂਦਾ ਨਾ ਜਿਵੇਂ।
ਗੇਅਰ ਬਦਲਿਆ ਜਾਂਦਾ ਸੰਧੂ ਸਾਹਿਬ, ਇਹਦਾ ਇੱਟਾਂ ਉਟਾਂ ਉਹ ਲੱਗੀਆਂ ਇਧਰ ਖੁਦੜੀਆਂ ਤੇ ਉਹਦਾ ਕਰਕੇ ਡੰਗਰ ਥੋੜਾ ਜਿਹਾ ਕਰਦਾ ਇੱਥੇ।
ਹਾਂ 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 ਹਾਂ। ਤੇ ਹਰਜੀਤ ਵੀਰ, ਇਹਦਾ ਕੀ ਲੈਣ ਦੇਣ ਵੀ ਜਿਹੜੀ ਹਾਂ ਨਾ ਵੀ ਕਿੱਥੋਂ ਤੱਕ ਦੇ ਦੇਣੀ ਇਹਦੀ?
ਇਹਦਾ ਵੀਰ ਜੀ ਬੱਤੀ ਹਜ਼ਾਰ ਰੁਪਈਆ ਜੋ।
ਅੱਛਾ, ਬੱਤੀ ਬੱਤੀ ਚੋਂ ਬੱਤੀ ਹਜ਼ਾਰ ਦੇ ਵਿੱਚੋਂ ਦੋਸਤੋ ਛੋੜ ਛੱਪਾ ਹੋ ਜਾਊਗਾ।
ਹਾਂਜੀ, ਬਾਕੀ ਮੌਕੇ ਤੇ ਛੋਟ ਛੱਪਾ ਕਰ ਦਾਂਗੇ। ਹਾਂਜੀ ਹਾਂਜੀ।
ਘਰੇਲੂ ਵੀਰ ਕਿਸੇ ਨੇ ਘਰੇ ਰੱਖਣੀ ਆ, ਬਿਲਕੁਲ ਤਿਆਰੀ ਤੇ ਆ। ਥਣ ਤੁਹਾਨੂੰ ਬਹੁਤ ਲੰਬਾ ਲੱਗਾ, ਠੀਕ ਆ ਜੀ, ਬਿਲਕੁਲ ਮੱਝਾਂ ਦਾ ਥਣ ਆਪਾਂ ਕਹਿ ਦਈਦਾ ਵੀ ਲੰਬਾਈ ਦੇ ਵਿੱਚ, ਠੀਕ ਆ। ਤੇ ਆਹ ਥਣ ਦੀ ਕੁਆਲਿਟੀ ਆ ਪੂਰੀ, ਠੀਕ ਆ। ਸੂਆ ਤੀਜਾ, ਦਿਨ ਦਸ ਲੈ ਜੂਗੀ, ਠੀਕ ਆ। ਇਹ ਧਿਆਨ ਰੱਖ ਕੇ ਜਿਹੜਾ ਤੁਸੀਂ ਸੌਦਾ ਕਰ ਲਿਓ। ਤੇ ਪਸ਼ੂ ਅੱਜ ਚਾਰ ਸੀਗੇ ਬਾਈ ਹਰਜੀਤ ਦੇ ਕੋਲ, ਚਾਰੇ ਆਪਾਂ ਬਿਲਕੁਲ ਜਿਹੜਾ ਦੋਸਤੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਤੀ ਆ। ਰੇਟ ਪੜਤੇ ਜਾਇਜ਼ ਆ। ਨੰਬਰ ਹਰਜੀਤ ਵੀਰ ਬੋਲ ਦਈਏ।
ਨੰਬਰ ਵੀਰ ਜੀ ਤਿਹੱਤਰ ਚਾਰ ਪਝੱਤਰ ਸੱਤਰ ਇੱਕ ਸੌ ਚੌਂਹਠ।
ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਜੀਤ ਸਿੰਘ, ਪਿੰਡ ਢੋਟੀਆਂ। ਤੁਸੀਂ ਖਾਸ ਵਿਜ਼ਿਟ ਕਰ ਲਿਓ। ਨੰਬਰ ਵੈਸੇ ਆਪਾਂ ਸਕਰੀਨ ਤੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਚਾਰ ਪਸ਼ੂ ਦਿਖਾਏ ਆ, ਚਾਰਾਂ ਦੀ ਨਰਕ ਪਰਖ ਤਸੱਲੀ ਆ, ਉਹ ਘਰ ਵਿਜ਼ਿਟ ਕਰਕੇ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੂੰ।